ਪਿਛਲੇ ਵੀਡੀਓ ਵਿੱਚ ਆਪਾਂ ਲਗਾਂ ਅਤੇ ਮਾਤਰਾ ਬਾਰੇ ਪੜ੍ਹਿਆ ਸੀ। ਹੁਣ ਆਪਾਂ ਇਸ ਵੀਡੀਓ ਵਿੱਚ ਲਗਾਖਰ ਸਿੱਖਾਂਗੇ। ਲਗਾਖਰ ਸ਼ਬਦ ਲਗਾਂ ਅਤੇ ਅੱਖਰ ਨੂੰ ਜੋੜ ਕੇ ਬਣਿਆ ਹੈ। ਲਗਾਖਰ ਆਪਣੇ ਆਪ ਵਿੱਚ ਸੰਪੂਰਨ ਨਹੀਂ ਹੁੰਦੇ। ਪੰਜਾਬੀ ਭਾਸ਼ਾ ਸਿੱਖਣ ਲਈ ਲਗਾਂ, ਮਾਤਰਾ ਅਤੇ ਲਗਾਖਰ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇਹ ਉਹ ਚਿੰਨ੍ਹ ਹਨ ਜੋ ਸ਼ਬਦ ਨੂੰ ਸੰਪੂਰਨ ਕਰਨ ਵਿੱਚ ਸਹਾਈ ਹੁੰਦੇ ਹਨ ਅਤੇ ਇਹਨਾਂ ਤੋਂ ਬਿਨਾਂ ਅਸੀਂ ਸ਼ਬਦਾਂ ਦਾ ਸਹੀ ਉਚਾਰਨ ਨਹੀਂ ਕਰ ਸਕਦੇ। ਹੁਣ ਅਸੀਂ ਲਗਾਖਰਾਂ ਬਾਰੇ ਵਿਸਤਾਰ ਵਿੱਚ ਪੜ੍ਹਾਂਗੇ। ਲਗਾਖਰ ਤਿੰਨ ਪ੍ਰਕਾਰ ਦੇ ਹੁੰਦੇ ਹਨ: ਬਿੰਦੀ, ਟਿੱਪੀ ਅਤੇ ਅੱਧਕ। ਹੁਣ ਅਸੀਂ ਤਿੰਨਾਂ ਬਾਰੇ ਵਿਸਥਾਰ ਵਿੱਚ ਜਾਣਕਾਰੀ ਲਵਾਂਗੇ। ਅਸੀਂ ਪਹਿਲਾਂ ਬਿੰਦੀ ਬਾਰੇ ਪੜ੍ਹਾਂਗੇ। ਬਿੰਦੀ ਇੱਕ ਨਾਸਕੀ ਧੁਨੀ ਹੈ, ਭਾਵ ਜਿਸ ਸ਼ਬਦ ਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਆਉਂਦੀ ਹੈ, ਉਸ ਸ਼ਬਦ ਵਿੱਚ ਬਿੰਦੀ ਪ੍ਰਯੋਗ ਕੀਤੀ ਜਾਂਦੀ ਹੈ। ਇਹ ਅੱਖਰ ਦੇ ਉੱਪਰ ਅਤੇ ਲਗਾਂ ਦੇ ਨਾਲ ਵਰਤੀ ਜਾਂਦੀ ਹੈ, ਜਿਵੇਂ ਛਾਂ, ਅਸੀਂ, ਗੇਂਦ, ਮੈਂ, ਹੋਂਦ, ਲੌਂਗ ਆਦਿ। ਹੁਣ ਅਸੀਂ ਦੇਖਦੇ ਹਾਂ ਬਿੰਦੀ ਦੇ ਪ੍ਰਯੋਗ ਨਾਲ ਸ਼ਬਦਾਂ ਦੇ ਉਚਾਰਨ ਵਿੱਚ ਕੀ ਪ੍ਰਭਾਵ ਪੈਂਦਾ ਹੈ। ਪਹਿਲਾ ਸ਼ਬਦ ਲੈਂਦੇ ਹਾਂ ਗੱਗੇ ਕੰਨਾ ਗਾ। ਇਸ ਵਿੱਚ ਅਗਰ ਗੱਗੇ ਨਾਲ ਕੰਨਾ ਲੱਗਦਾ ਹੈ ਤੇ ਸ਼ਬਦ ਬਣਦਾ ਹੈ ਗਾ। ਪਰ ਅਗਰ ਕੰਨੇ ਦੇ ਨਾਲ ਅਸੀਂ ਬਿੰਦੀ ਦਾ ਵੀ ਪ੍ਰਯੋਗ ਕਰਦੇ ਹਾਂ ਤੇ ਸ਼ਬਦ ਬਣ ਜਾਂਦਾ ਹੈ ਗਾਂ। ਇਸੇ ਤਰ੍ਹਾਂ ਕੱਕੇ ਨਾਲ ਕੰਨਾ ਅਗਰ ਵਰਤਦੇ ਹਾਂ ਤੇ ਸ਼ਬਦ ਬਣ ਜਾਂਦਾ ਹੈ ਕਾ। ਪਰ ਅਗਰ ਕੰਨੇ ਦੇ ਨਾਲ ਅਸੀਂ ਬਿੰਦੀ ਵੀ ਯੂਜ਼ ਕਰਦੇ ਹਾਂ, ਬਿੰਦੀ ਦਾ ਪ੍ਰਯੋਗ ਕਰਦੇ ਹਾਂ ਤੇ ਸ਼ਬਦ ਬਣ ਜਾਂਦਾ ਹੈ ਕਾਂ। ਹੁਣ ਅਸੀਂ ਦੇਖਦੇ ਹਾਂ ਬਿੰਦੀ ਦੀ ਵਰਤੋਂ ਦੇ ਕੀ ਨਿਯਮ ਹਨ। ਕੁਝ ਲਗਾਂ ਮਾਤਰਾ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ ਅਤੇ ਕੁਝ ਲਗਾਂ ਮਾਤਰਾ ਨਾਲ ਟਿੱਪੀ ਜਾਂ ਅੱਧਕ ਦੀ ਵਰਤੋਂ ਹੁੰਦੀ ਹੈ। ਬਿੰਦੀ ਦੀ ਵਰਤੋਂ ਹੁੰਦੀ ਹੈ ਕੰਨੇ ਨਾਲ, ਬਿਹਾਰੀ ਨਾਲ, ਲਾਵਾਂ ਨਾਲ, ਦੁਲਾਵਾਂ ਨਾਲ, ਹੋੜਾ ਨਾਲ ਅਤੇ ਘਨੌੜੇ ਨਾਲ। ਪਹਿਲੀ ਲਗਾਂ ਕੰਨਾ ਹੈ, ਜਿਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਗੱਗੇ ਕੰਨਾ ਉੱਤੇ ਬਿੰਦੀ ਗਾਂ।
ਮੰਮੇ ਕੰਨਾ ਉੱਤੇ ਬਿੰਦੀ ਮਾਂ, ਛੱਛੇ ਕੰਨਾ ਉੱਤੇ ਬਿੰਦੀ ਛਾਂ, ਬੱਬੇ ਕੰਨਾ ਉੱਤੇ ਬਿੰਦੀ ਹਾਹਾ ਬਾਂਹ, ਭੱਬੇ ਕੰਨਾ ਉੱਤੇ ਬਿੰਦੀ ਡੱਡੇ ਕੰਨਾ ਡਾ ਭਾਂਡਾ। ਅਗਲੀ ਲਗਾ ਮਾਤਰਾ ਹੈ ਬਿਹਾਰੀ, ਜਿਸ ਦਾ ਚਿੰਨ੍ਹ ਇਸ ਤਰ੍ਹਾਂ ਹੈ, ਜਿਵੇਂ ਕਿ ਨੰਨੇ ਬਿਹਾਰੀ ਉੱਤੇ ਬਿੰਦੀ ਦੱਦਾ ਨੀਂਦ, ਮੰਮੇ ਬਿਹਾਰੀ ਉੱਤੇ ਬਿੰਦੀ ਹਾਹਾ ਮੀਂਹ, ਪੱਪੇ ਬਿਹਾਰੀ ਉੱਤੇ ਬਿੰਦੀ ਘੱਗਾ ਪੀਂਘ, ਤੱਤੇ ਔਂਕੜ ਸੱਸੇ ਬਿਹਾਰੀ ਉੱਤੇ ਬਿੰਦੀ ਤੁਸੀਂ, ਐੜਾ ਸੱਸੇ ਬਿਹਾਰੀ ਉੱਤੇ ਬਿੰਦੀ ਅਸੀਂ। ਅਗਲੀ ਲਗਾ ਮਾਤਰਾ ਹੈ ਲਾਂ ਅਤੇ ਇਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਗੱਗੇ ਲਾਂਵ ਉੱਤੇ ਬਿੰਦੀ ਦੱਦਾ ਗੇਂਦ, ਜੱਜੇ ਸਿਹਾਰੀ ਵਾਵਾ ਲਾਂਵ ਉੱਤੇ ਬਿੰਦੀ ਜਿਵੇਂ, ਗੱਗੇ ਲਾਵਾਂ ਉੱਤੇ ਬਿੰਦੀ ਦੱਦੇ ਕੰਨਾ ਦਾ ਗੇਂਦਾ, ਸੱਸੇ ਲਾਵਾਂ ਉੱਤੇ ਬਿੰਦੀ ਧੱਦੇ ਕੰਨਾ ਸੇਂਦਾ, ਦੱਦੇ ਹੋੜਾ ਵਾਵੇ ਲਾਵਾਂ ਉੱਤੇ ਬਿੰਦੀ ਦੋਵੇਂ। ਅਗਲੀ ਲਗਾ ਮਾਤਰਾ ਹੈ ਦੁਲਾਵਾਂ, ਜਿਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਮੰਮੇ ਦੁਲਾਵਾਂ ਉੱਤੇ ਬਿੰਦੀ ਮੈਂ, ਕੱਕੇ ਦੁਲਾਵਾਂ ਉੱਤੇ ਬਿੰਦੀ ਚੱਚੇ ਬਿਹਾਰੀ ਕੈਂਚੀ, ਪੱਪੇ ਦੁਲਾਵਾਂ ਉੱਤੇ ਬਿੰਦੀ ਡੱਡੇ ਕੰਨਾ ਡਾ ਪੈਂਡਾ, ਸੱਸੇ ਦੁਲਾਵਾਂ ਉੱਤੇ ਬਿੰਦੀ ਤੱਤੇ ਬਿਹਾਰੀ ਸੈਂਤੀ, ਕੱਕੇ ਦੁਲਾਵਾਂ ਉੱਤੇ ਬਿੰਦੀ ਠੱਠੇ ਕੰਨਾ ਠਾ ਕੈਂਠਾ। ਇਸ ਤੋਂ ਅਗਲੀ ਲਗਾ ਮਾਤਰਾ ਹੈ ਹੋੜਾ, ਜਿਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਸੱਸੇ ਸਿਹਾਰੀ ਊੜੇ ਹੋੜਾ ਉੱਤੇ ਬਿੰਦੀ ਕੱਕਾ ਸਿਉਂਕ, ਸੱਸਾ ਰਾਰੇ ਹੋੜਾ ਪੈਰ ਵਿੱਚ ਹਾਹਾ ਉੱਤੇ ਬਿੰਦੀ ਸਰੋਂ।
ਪੱਪਾ ਰਾਰਾ ਸੱਸੇ ਹੋੜਾ ਉੱਤੇ ਬਿੰਦੀ ਪਰਸੋਂ। ਹਾਹੇ ਹੋੜਾ ਉੱਤੇ ਬਿੰਦੀ ਦੱਦਾ ਹੋਂਦ। ਕੱਕਾ ਦੱਦੇ ਹੋੜਾ ਉੱਤੇ ਬਿੰਦੀ ਕਦੋਂ। ਅਗਲੀ ਲਗਾ ਮਾਤਰਾ ਹੈ ਕਨੌੜਾ, ਜਿਸ ਦਾ ਚਿੰਨ੍ਹ ਇਸ ਤਰ੍ਹਾਂ ਦਾ ਹੁੰਦਾ ਹੈ, ਜਿਵੇਂ ਕਿ ਸੱਸੇ ਕਨੌੜਾ ਉੱਤੇ ਬਿੰਦੀ ਹਾਹਾ ਸੌਂਹ। ਸੱਸੇ ਕਨੌੜਾ ਉੱਤੇ ਬਿੰਦੀ ਫੱਫਾ ਸੌਂਫ। ਹਾਹੇ ਕਨੌੜਾ ਉੱਤੇ ਬਿੰਦੀ ਸੱਸਾ ਲੱਲੇ ਕੰਨਾ ਹੌਸਲਾ। ਲੱਲੇ ਕਨੌੜਾ ਉੱਤੇ ਬਿੰਦੀ ਗੱਗਾ ਲੌਂਗ। ਛੱਛੇ ਕਨੌੜਾ ਉੱਤੇ ਬਿੰਦੀ ਕੱਕਾ ਸ਼ੌਂਕ। ਇਹ ਸੀ ਬਿੰਦੀ ਲਗਾਖਰ। ਅਗਲੇ ਵੀਡੀਓ ਵਿੱਚ ਅਸੀਂ ਲਗਾਖਰ ਟਿੱਪੀ ਅਤੇ ਅੱਧਕ ਬਾਰੇ ਦੱਸਾਂਗੇ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।